ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਗੱਲ ਕਰਨ ਲੱਗਿਆ ਹਾਂ। ਖਾਲਸਾ ਪੰਥ ਦੇ 325ਵੇਂ ਸਾਜਨਾ ਦਿਵਸ ਤੇ ਕਵੀ ਦੀ ਕਲਮ ਨੇ ਜਿਵੇਂ ਲਿਖਿਆ, ਉਵੇਂ ਉਹਦੇ ਕਰਨ ਵਾਲਾ sadhu Singh Patanga ਇਉਂ ਬੇਨਤੀ ਕਰਨ ਲੱਗਿਆ ਹੈ। ਲੜ ਲੱਗ ਜਾ ਗੁਰੂਆਂ ਦੇ, ਬਣ ਜਾ ਕਲਗੀਧਰ ਦਾ ਚੇਲਾ। ਕਰ ਲੋਕ ਸੁਖੀ ਆਪਣਾ, ਨਾਲੇ ਕਰ ਪਰਲੋਕ ਸੁਹੇਲਾ। ਛਕ ਅੰਮ੍ਰਿਤ ਬਾਟੇ ਦਾ, ਕੱਟ ਦੂ ਗੁਰੂ 84 ਗੇੜਾ। ਛੱਡ ਬੁਰੀ ਬੈਠਣੀ ਨੂੰ, ਕਰ ਲੈ ਸਾਧ ਸੰਗਤ ਦਾ ਨੇੜਾ। ਛਕ ਅੰਮ੍ਰਿਤ ਬਾਟੇ ਦਾ, ਕੱਟ ਦੂ ਗੁਰੂ 84 ਗੇੜਾ। ਲਿਖਿਆ ਵਿੱਚ ਵੇਦਾਂ ਦੇ, ਲਿਖਿਆ ਵਿੱਚ ਵੇਦਾਂ ਦੇ, ਲਿਖਿਆ ਵਿੱਚ ਵੇਦਾਂ ਦੇ, ਮਿਲਦੀ ਹੈ ਸੰਗਤ ਚੋਂ ਜੁਗਤੀ। ਛੱਡ ਪੂਜਾ ਪੱਥਰਾਂ ਦੀ, ਕਰ ਲੈ ਜੰਮਣ ਮਰਨ ਦੀ ਮੁਕਤੀ। ਸੱਚ ਆਦਿ ਜੁਗਾਦਿ ਹੈ, ਝੂਠਾ ਹੈ ਦੁਨੀਆ ਦਾ ਝੇੜਾ। ਛਕ ਅੰਮ੍ਰਿਤ ਬਾਟੇ ਦਾ, ਕੱਟ ਦੂ ਗੁਰੂ 84 ਗੇੜਾ। ਛਕ ਅੰਮ੍ਰਿਤ ਬਾਟੇ ਦਾ, ਕੱਟ ਦੂ ਗੁਰੂ 84 ਗੇੜਾ। ਇਹ ਗੱਲ ਅਸੂਲੀ ਹੈ, ਮਾਤਾ ਬਿਰਧ ਬੁੜੀ ਨੂੰ ਕਹਿਣਾ। ਧੀ ਸਮਝੋ ਛੋਟੀ ਨੂੰ, ਆਖੋ ਹਾਣ ਦੀਆਂ ਨੂੰ ਭੈਣਾਂ। ਫਿਰ ਨਾਰ ਪਰਾਈ ਨੂੰ ਕਰਨਾ ਭੁੱਲ ਕੇ ਨਹੀਂ ਬਖੇੜਾ। ਛਕ ਅੰਮ੍ਰਿਤ ਬਾਟੇ ਦਾ, ਕੱਟ ਦੂ ਗੁਰੂ 84 ਗੇੜਾ। ਛਕ ਅੰਮ੍ਰਿਤ ਬਾਟੇ ਦਾ, ਕੱਟ ਦੂ ਗੁਰੂ 84 ਗੇੜਾ। ਤੱਕ ਨਜ਼ਰ ਮਾਰ ਕੇ ਤੂੰ, ਨਜ਼ਰ ਮਾਰ ਕੇ ਤੂੰ, ਤੱਕ ਨਜ਼ਰ ਮਾਰ ਕੇ ਤੂੰ, ਗੁਰਾਂ ਦੇ ਸਿੱਖ ਬਣੇ ਸਨ ਜਿਹੜੇ। ਭਾਈ ਮਤੀ ਦਾਸ ਵਰਗੇ ਹਮੇਸ਼ਾ ਰਹੇ ਮੌਤ ਦੇ ਨੇੜੇ। ਉਹ ਅਮਰ ਰਹੇ ਜੱਗ ਤੇ, ਸੇਵਾ ਕਰੇ ਕੌਮ ਦੀ ਜਿਹੜਾ। ਛਕ ਅੰਮ੍ਰਿਤ ਬਾਟੇ ਦਾ, ਕੱਟ ਦੂ ਗੁਰੂ 84 ਗੇੜਾ। ਛਕ ਅੰਮ੍ਰਿਤ ਬਾਟੇ ਦਾ, ਕੱਟ ਦੂ ਗੁਰੂ 84 ਗੇੜਾ।
ਭਾਈ ਜੀਵਨ ਸਿੰਘ ਜਦੋਂ ਉਠਾ ਕੇ ਸੀਸ ਦਿੱਲੀ ਚੋਂ ਲਿਆਇਆ, ਰੰਗਰੇਟੇ ਗੁਰ ਬੇਟੇ ਗੁਰਾਂ ਨੇ ਸੀ ਮੁਖ ਚੋਂ ਫਰਮਾਇਆ। ਗਲਵੱਕੜੀ ਪਾ ਕੇ ਸੀ ਆਖਿਆ ਕਲਗੀਧਰ ਨੇ ਸ਼ੇਰਾ, ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਪੰਜ ਚੁਲੇ ਛਕਾ ਕੇ ਸੀ, ਪੰਜ ਚੁਲੇ ਛਕਾ ਕੇ ਸੀ, ਪੰਜ ਚੁਲੇ ਛਕਾ ਕੇ ਸੀ ਗੁਰਾਂ ਨੇ ਗਿੱਦੜੋਂ ਸ਼ੇਰ ਬਣਾਏ। ਅੰਮ੍ਰਿਤ ਦੀ ਸ਼ਕਤੀ ਨੇ ਬਾਜ ਸਨ ਚਿੜੀਆਂ ਤੋਂ ਤੁੜਵਾਏ। ਸਿੰਘ ਬਾਜਾਂ ਵਾਲੇ ਦਾ ਤੋੜਦਾ 1 ਲੱਖਾਂ ਦਾ ਘੇਰਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਤੂੰ ਭੁੱਲਿਆ ਫਿਰਦਾ ਏਂ, ਭੁੱਲਿਆ ਫਿਰਦਾ ਏਂ, ਤੂੰ ਭੁੱਲਿਆ ਫਿਰਦਾ ਏਂ, ਪੂਜਦਾ ਫਿਰਦਾ ਮੜ੍ਹੀ ਮਸਾਣੀ। ਇਸ ਗੁਰੂ ਗ੍ਰੰਥ ਬਿਨਾਂ ਸਮਝ ਲੈ ਸਾਰੀ ਝੂਠ ਕਹਾਣੀ। ਇੱਕ ਗੁਰੂ ਬਿਨਾਂ ਪੱਲਾ ਕਿਸੇ ਨੇ ਨਹੀਂ ਪਕੜਨਾ ਤੇਰਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਸੁੱਖੇ ਮਹਿਤਾਬ ਜਿਹੇ ਜਗਤ ਵਿੱਚ ਕਰ ਗਏ ਨਾਮ ਉਜਾਗਰ। ਭਾਈ ਤਾਰੂ ਸਿੰਘ ਜਿਹੇ ਨਾਮ ਦੇ ਬਣ ਗਏ ਅਸਲ ਸੁਦਾਗਰ। ਲੱਗ ਚਰਨੀਂ ਗੁਰੂਆਂ ਦੇ ਆਜੂ ਫਿਰ ਜੀਵਨ ਵਿੱਚ ਖੇੜਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਨਾ ਮਿਲਣਾ ਜੰਗਲਾਂ ਚੋਂ, ਨਾ ਮਿਲਣਾ ਜੰਗਲਾਂ ਚੋਂ, ਨਾ ਮਿਲਣਾ ਜੰਗਲਾਂ ਚੋਂ, ਖੋਜ ਲੈ ਭਾਵੇਂ ਮਸੀਤਾਂ ਮੰਦਰ। ਗੁਰਬਾਣੀ ਕਹਿੰਦੀ ਐ, ਰੱਬ ਤਾਂ ਵਸੇ ਬੰਦੇ ਦੇ ਅੰਦਰ। ਸੱਚ ਕਿਹਾ ਪਤੰਗੇ ਨੇ, ਲਾਉਣਾ ਪਾਰ ਗੁਰੂ ਨੇ ਬੇੜਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ। ਛਕ ਅੰਮ੍ਰਿਤ ਬਾਟੇ ਦਾ ਕੱਟ ਦੂ ਗੁਰੂ 84 ਗੇੜਾ।